ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਪਾਵੇ।
ਭੁਜੰਗ ਪ੍ਰਿਆਤ ਛੰਦ।
ਭੁਜੰਗ ਨਾਮ ਹੈ ਸੱਪ ਦਾ, ਪ੍ਰਿਆਤ ਨਾਮ ਹੈ ਚੱਲਣ ਦਾ, ਛੰਦ ਨਾਮ ਹੈ ਛੰਦ ਦਾ ਤੇ ਜਸ ਦਾ ਵੀ ਹੁੰਦਾ ਹੈ। ਸੱਪ ਦੀ ਚਾਲ ਚੱਲਣ ਵਾਲਾ ਜਿਹੜਾ ਹੋਵੇ ਉਹਨੂੰ ਭੁਜੰਗ ਪ੍ਰਜਾ ਛੰਦ ਕਹੀਦਾ।
ਨਮਸਤੁਅੰ ਅਕਾਲੇ।
ਨਮਸਤੁ ਨਮਸਤ ਨਮਸਤ ਤੋਯੰ ਨਮਸਤ ਨਮਸਕਾਰ ਹੈ ਤੇਰੇ ਤਾਈਂ ਹੇ ਅਕਾਲੇ, ਕਾਲ ਤੋਂ ਰਹਿਤ। ਆ ਨਾਮ ਹੈ ਰਹਿਤ ਦਾ ਤੇ ਕਾਲ ਨਾਮ ਹੈ ਕਾਲ ਦਾ। ਕਾਲ ਤੋਂ ਰਹਿਤ ਪਰਮੇਸ਼ਰ ਤੈਨੂੰ ਨਮਸਕਾਰ ਹੈ। ਤੇ ਕਾਲ ਨਾਮ ਹੈ ਅਗਿਆਨ ਦਾ, ਅਗਿਆਨ ਤੋਂ ਰਹਿਤ ਪਰਮੇਸ਼ਰ ਤੈਨੂੰ ਨਮਸਕਾਰ ਹੈ। ਕਾਲ ਨਾਮ ਹੈ ਕਲਪਨਾ ਦਾ, ਕਲਪਨਾ ਤੋਂ ਰਹਿਤ ਪਰਮੇਸ਼ਰ ਤੈਨੂੰ ਨਮਸਕਾਰ ਹੈ। ਤੇ ਕਾਲ ਨਾਮ ਹੈ ਕਲਾ ਦਾ, ਕਲਾ ਨਾਮ ਹੈ ਲੜਾਈ ਦਾ, ਹੇ ਲੜਾਈ ਤੋਂ ਰਹਿਤ, ਝਗੜੇ ਤੋਂ ਰਹਿਤ ਪਰਮੇਸ਼ਰ ਤੈਨੂੰ ਨਮਸਕਾਰ ਹੈ। ਤੇ ਕਾਲ ਨਾਮ ਹੈ, ਕਾਲੇ ਨਾਮ ਹੈ ਕਲੰਕ ਦਾ, ਕਲੰਕਾਂ ਤੋਂ ਆ ਨਾਮ ਹੈ ਰਹਿਤ ਦਾ, ਹੇ ਕਲੰਕਾਂ ਤੋਂ ਰਹਿਤ ਤੇਰੇ ਤਾਈਂ ਪਰਮੇਸ਼ਰ ਵਾਹਿਗੁਰੂ ਨਮਸਕਾਰ ਹੈ।
ਨਮਸਤੁਅੰ ਕਿਰਪਾਲੇ।
ਨਮਸਤੁੰ ਤੇਰੇ ਤਾਈਂ ਨਮਸਕਾਰ ਹੈ ਕਿਰਪਾਲੇ, ਹੇ ਕਿਰਪਾਲੂ। ਤੇ ਕਿਰਪਾ ਆਲੇ, ਕਿਰਪਾ ਦੇ ਆਲੇ ਨਾਮ ਹੈ ਘਰ ਦਾ, ਹੇ ਕਿਰਪਾ ਦੇ ਘਰ ਤੇਰੇ ਤਾਈਂ ਨਮਸਕਾਰ ਹੈ। ਤੇ ਕਿਰ ਨਾਮ ਹੈ ਕਰਨ ਦਾ, ਕਰਨ ਵਾਲਾ ਪਹਿਲਾ ਕੌਣ ਹੈ ਸ੍ਰਿਸ਼ਟੀ ਨੂੰ? ਬ੍ਰਹਮ। ਪਾ ਨਾਮ ਹੈ ਪਾਲਣਾ ਦਾ, ਪਾਲਣਾ ਦੀ ਗਲਤੀ ਕਿਹਦੀ ਹੈ? ਵਿਸ਼ਨੂੰ ਦੀ। ਲੈ ਨਾਮ ਹੈ ਲੈਤਾ ਦਾ, ਲੈਤਾ ਕਰਨ ਵਾਲਾ ਕੌਣ ਹੈ? ਸ਼ਿਵ ਜੀ। ਇਹਨਾਂ ਤਿੰਨਾਂ ਨੂੰ ਪੈਦਾ ਕਰਨ ਵਾਲੇ ਪਰਮੇਸ਼ਰ ਤੈਨੂੰ ਨਮਸਕਾਰ ਹੈ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਬ੍ਰਹਮ, ਇੱਕ ਭੰਡਾਰੀ ਵਿਸ਼ਨੂੰ, ਇੱਕ ਲਾਏ ਦੀ ਬਾਣ, ਜਿਹਨੂੰ ਲੈਤਾ ਕਰਨ ਦੀ ਬਾਣ ਆਦਤ ਪਈ ਮਾਰਨੀ ਉਹ ਸ਼ਿਵ ਜੀ ਹੈ। ਇਹ ਤਿੰਨੇ ਤੂੰ ਪੈਦਾ ਕੀਤੇ, ਤੈਨੂੰ ਨਮਸਕਾਰ ਹੈ।
ਨਮਸਤੰ ਅਰੂਪੇ।
ਨਮਸਕਾਰ ਹੈ ਅਰੂਪੇ, ਰੂਪਾ ਆਕਾਰਾਂ ਤੋਂ ਰਹਿਤ ਪਰਮੇਸ਼ਰ।
ਨਮਸਤੰ
ਔਰ ਊਪੇ, ਔਰ ਦੁਸ਼ਮਣ ਵੀ ਤੇਰੀ ਊਪੇ ਉਪਮਾ ਕਰਦੇ ਹਨ, ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਜੀ।
ਨਮਸਤੰ ਅਨੂਪੇ।
ਨਮਸਤੰ ਅਨੂਪੇ, ਨਮਸਕਾਰ ਹੈ ਅਨੂਪੇ ਉਪਮਾ ਤੋਂ ਰਹਿਤ ਹੇ ਪਰਮੇਸ਼ਰ ਵਾਹਿਗੁਰੂ।
ਨਮਸਤੰ ਅਪੇਖੇ।
ਨਮਸਕਾਰ ਹੈ ਭੇਖਾਂ ਤੋਂ ਰਹਿਤ ਪਰਮੇਸ਼ਰ। ਤੇ ਆਵ ਖੇ, ਆਵ ਨਾਮ ਹੈ ਹਿਰਦੇ ਦਾ, ਖੇ ਨਾਮ ਹੈ ਅਸਮਾਨ ਦਾ, ਸਾਰਿਆਂ ਦੇ ਹਿਰਦੇ ਦੇ ਵਿੱਚ ਸੱਚੇ ਪਾਤਸ਼ਾਹ ਤੂੰ ਵਿਆਪਕ।
ਨਮਸਤੰ ਅਲੇਖੇ।
ਨਮਸਤ ਨਮਸਕਾਰ ਅਲੇਖੇ, ਲੇਖੇ ਤੋਂ ਰਹਿਤ ਸਭਨਾਂ ਦੀਆਂ ਸਿਰਲੇਖ ਤੋਂ ਰਾਹੂ, ਬਿਨ ਲੇਖਾ ਨਹੀਂ ਕੋਈ ਜੀਓ, ਆਪ ਅਲੇਖ ਕੁਦਰਤ ਕਰ ਦੇਖਾ ਹੁਕਮ ਚਲਾਏ ਸੋਈ ਜੀਓ।
ਨਮਸਤੰ ਅਕਾਏ।
ਫੇਰ ਪੜ੍ਹੇ ਨਮਸ ਨਮਸਕਾਰ ਹੈ ਆਲਖੇ, ਆਲ ਨਾਮ ਹੈ ਤ੍ਰਿਪਤ ਦਾ, ਖੇ ਨਾਮ ਹੈ ਸਮਾਨ ਦਾ, ਸਮਾਨ ਤੋਂ ਲੈਣਾ ਵਿਆਪਕ, ਹੇ ਵਿਆਪਕ ਤੇ ਤ੍ਰਿਪਤ ਸਰੂਪ ਪਰਮੇਸ਼ਰ ਤੈਨੂੰ ਨਮਸਕਾਰ ਹੈ।
ਨਮਸਤੰ ਅਲੇਖੇ। ਨਮਸਤੰ ਅਕਾਏ।
ਨਮਸਤ ਨਮਸਕਾਰ ਹੈ ਆਕਾਏ, ਕਾਇਆ ਤੋਂ ਰਹਿਤ, ਕਾਇਆ ਨਾਮ ਹੈ ਕਾਇਆ ਸਰੀਰ ਦਾ, ਆ ਨਾਮ ਹੈ ਰਹਿਤ ਦਾ, ਸੱਚੇ ਪਾਤਸ਼ਾਹ ਤੈਨੂੰ ਨਮਸਕਾਰ ਹੈ ਕਾਇਆ ਤੋਂ ਰਹਿਤ ਹੈ। ਅਕ ਨਾਮ ਹੈ ਅਕਰੇ ਦਾ ਤੇ ਆਏ ਨਾਮ ਆਏ ਹੋਏ ਦਾ, ਹੇ ਅਕਰੇ ਅਬਿਨਾਸੀ, ਤੂੰ ਆਇਆ ਹੋਇਆ, ਤੈਨੂੰ ਨਮਸਕਾਰ ਹੈ।
ਨਮਸਤੰ ਅਜਾਏ।
ਨਮਸਕਾਰ ਹੈ ਜਾਏ, ਜੰਮਣ ਤੋਂ ਰਹਿਤ ਹੈ। ਜਾਏ ਨਾਮ ਹੁੰਦਾ ਇਸਤਰੀ ਦਾ, ਇਸਤਰੀ ਤੋਂ ਤੂੰ ਰਹਿਤ, ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਗੰਜੇ।
ਨਮਸਕਾਰ ਹੈ ਅਗੰਜੇ, ਕੱਟਣ ਤੋਂ ਰਹਿਤ, ਤੇ ਅਗੰਜੇ ਐਸਾ ਪਰਮੇਸ਼ਰ ਤੂੰ ਅਗ ਅੰਜੇ, ਅਗ ਨਾਮ ਹੈ ਅੱਗ ਦਾ ਤੇ ਗੰਜੇ ਨਾਮ ਹੈ ਪ੍ਰੇਰਕ ਦਾ, ਤੂੰ ਅੱਗ ਦਾ ਵੀ ਪ੍ਰੇਰਕ ਹੈ ਸੱਚੇ ਪਾਤਸ਼ਾਹ, ਭੈ ਭੈ ਵਿੱਚ ਅਗਨ ਕੱਢੈ ਵੇਗਾਰ, ਐਸਾ ਪਰਮੇਸ਼ਰ ਤੈਨੂੰ ਨਮਸਕਾਰ ਹੈ।
ਨਮਸਤੰ ਅਪੰਜੇ।
ਨਮਸਤ ਨਮਸਕਾਰ ਹੈ ਅਪੰਜੇ, ਭੰਜਣ ਤੋਂ ਰਹਿਤ ਹੈ। ਜੇ ਕੋਈ ਚੀਜ਼ ਭੰਨ ਦੇਈ ਨਾ ਕੁੱਟ ਕੇ, ਇਸ ਤਰ੍ਹਾਂ ਭੱਜਦਾ ਵੀ ਨਹੀਂ। ਤੇ ਅਬ ਅੰਜੇ, ਅਬ ਨਾਮ ਹੈ ਪਾਣੀ ਦਾ, ਅੰਜੇ ਨਾਮ ਹੈ ਪ੍ਰੇਰਕ ਦਾ, ਪਾਣੀ ਦਾ ਵੀ ਤੂੰ ਪ੍ਰੇਰਕ ਹੈ, ਤੈਨੂੰ ਨਮਸਕਾਰ ਹੈ। ਭੈ ਵਿੱਚ ਦਰਿਆ ਚੱਲਦੇ ਹਨ ਹਮੇਸ਼ਾ ਹੀ।
ਨਮਸਤੰ ਅਨਾਮੇ।
ਨਮਸਕਾਰ ਹੈ ਨਾਮੇ, ਨਾਮਾਂ ਤੋਂ ਰਹਿਤ, ਤੇ ਅਨ ਆਮੇ, ਆਮ ਨਾਮ ਹੈ ਮੈਲ ਦਾ, ਮੈਲ ਤੋਂ ਵੀ ਅਨ ਰਹਿਤ ਹੈ। ਆਮ ਨਾਮ ਹੈ ਪਰਪੰਚ ਦਾ, ਪਰਪੰਚ ਨਾਮ ਹੈ ਸੰਸਾਰ ਦਾ, ਸੰਸਾਰ ਤੋਂ ਵੀ ਅਨ ਰਹਿਤ, ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਠਾਮੇ।
ਨਮਸਤ ਨਮਸਕਾਰ ਹੈ ਠਾਮੇ, ਠਾਮਾਂ ਤੋਂ ਰਹਿਤ, ਠਾਂ ਨਹੀਂ ਤੇਰਾ ਕੋਈ, ਤੂੰ ਕਿਤੇ ਕੁੱਲੀ ਪਾ ਕੇ ਜਾਂ ਮਹਿਲ ਉਸਾਰ ਕੇ ਬੈਠਾ ਹੋਵੇਂ ਇੱਕ ਥਾਂ।
ਨਮਸਤੰ ਅਕਰਮੰ।
ਨਮਸਤ ਨਮਸਕਾਰ ਹੈ ਅਕਰਮੰ, ਕਰਮ ਨਾਮ ਹੈ ਸਰੀਰਾਂ ਦਾ, ਸਰੀਰਾਂ ਤੋਂ ਆ ਰਹਿਤ ਹੈ, ਤੇ ਕਰਮ ਨਾਮ ਹੈ ਕਰਮਾਂ ਦਾ। ਨਿਤ ਨਿਮਿਤ ਪ੍ਰਾਸ਼ਚਿਤ ਆਦਿਕ ਨਿਖਿੱਧ ਕਾਮ ਕਾਰਕ ਜਿਤਨੇ ਕਰਮ ਹੈ, ਇਹਨਾਂ ਤੋਂ ਰਹਿਤ ਹੈ। ਅਕਰੇ ਅਬਿਨਾਸੀ ਹੈ ਤੇ ਰਮੰ ਵਿੱਚ ਰਹਿ ਸਾਰਿਆਂ ਦੇ ਵਿੱਚ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਧਰਮੰ।
ਨਮਸਕਾਰ ਹੈ ਸੱਚੇ ਪਾਤਸ਼ਾਹ ਅਧਰਮੰ, ਸੋ ਧਰਮ ਨਾਮ ਦਾ ਸੁਭਾਅ ਦਾ, ਸਾਰਿਆਂ ਦੇ ਸੁਭਾਵਾਂ ਤੋਂ ਰਹਿਤ ਹੈ ਤੇ ਆਇਆ ਹੋਇਆ ਸਾਰਿਆਂ ਧਰਮਾਂ ਦੇ ਵਿੱਚ।
ਨਮਸਤੰ ਅਨਾਮੰ।
ਤੇ ਫਿਰ ਪੜ੍ਹੇ।
ਨਮਸਤੰ ਅਧਰਮੰ।
ਨਮਸਕਾਰ ਹੈ ਆਦ ਨਾਮ ਹੁੰਦਾ ਨੀਚ ਦਾ, ਨੀਚਾਂ ਦੇ ਵਿੱਚ ਹੀ ਰੰਗ ਵਿੱਚ ਰਹਿ ਸਾਖੀ ਚੇਤਨ ਹੋ ਕੇ।
ਨਮਸਤੰ ਅਨਾਮੰ।
ਨਮਸਕਾਰ ਹੈ ਸਾਰਿਆਂ ਨਾਮਾਂ ਵਿੱਚ ਆਇਆ ਹੋਇਆ ਹਾਂ।
ਨਮਸਤੰ ਅਤਾਮੰ।
ਅਤਾਮੰ ਅਤਾਮੰ।
ਅਤਾਮੰ।
ਨਮਸਕਾਰ ਸੱਚੇ ਪਾਤਸ਼ਾਹ ਧਾਮੰ, ਘਰਾਂ ਤੋਂ ਆ ਰਹਿਤ ਹੈ ਤੇ ਆਇਆ ਹੋਇਆ ਸਾਰੇ ਦੇਹਾ ਰੂਪੀ ਘਰਾਂ ਵਿੱਚ।
ਨਮਸਤੰ ਅਜੀਤੇ।
ਨਮਸਕਾਰ ਹੈ ਜੀਤੇ, ਜਿੱਤਣ ਤੋਂ ਰਹਿਤ ਹੈ।
ਨਮਸਤੰ ਅਪੀਤੇ।
ਨਮਸਕਾਰ ਹੈ ਭੀਤੇ, ਭੀਤ ਨਾਮ ਦਾ ਡਰ ਦਾ, ਡਰ ਤੋਂ ਰਹਿਤ ਹੈ, ਤੇ ਭੀਤ ਨਾਮ ਹੁੰਦਾ ਜੜ ਦਾ, ਜੜਤਾਈ ਤੋਂ ਰਹਿਤ ਹੈ, ਤੇ ਜੜ ਨਾਮ ਦਾ ਮੂਰਖ ਦਾ, ਮੂਰਖਤਾਈ ਤੋਂ ਰਹਿਤ ਹੈ, ਤੇ ਭੀਤ ਨਾਮ ਹੈ ਮਿੱਟੀ ਦਾ, ਤੇ ਮਿੱਟੀ ਤੋਂ ਲੈਣੇ ਪੰਜੇ ਤੱਤ, ਪੰਜਾਂ ਤੱਤਾਂ ਤੋਂ ਵੀ ਰਹਿਤ ਹੈ, ਤੂੰ ਐਸਾ ਬੇਅੰਤੀ ਬੇਅੰਤ ਹੈ।
ਨਮਸਤੰ ਅਬਾਹੇ।
ਨਮਸਤੰ ਨਮਸਕਾਰ ਹੈ ਅਬਾਹੇ, ਬਾਹੇ ਨਾਮ ਹੈ ਦਬਾਉਣ ਦਾ, ਕਿਸੇ ਨੂੰ ਜਿਵੇਂ ਦਬਾ ਲਈਦਾ, ਇਸ ਤਰ੍ਹਾਂ ਦਬਾਇਆ ਵੀ ਨਹੀਂ ਜਾਂਦਾ। ਤੇ ਬਾਹਾ ਨਾਮ ਹੈ ਅਸਵਾਰੀ ਦਾ, ਅਸਵਾਰੀ ਤੋਂ ਵੀ ਰਹਿਤ, ਜਿਵੇਂ ਗਣੇਸ਼ ਜੀ ਆਪਣਾ ਗਣੇਸ਼ ਚੂਹੇ ਦੀ ਸਵਾਰੀ ਕਰਦਾ ਹੈ ਤੇ ਧਰਮਰਾਜਾ ਝੋਟੇ ਦੀ ਸਵਾਰੀ ਕਰਦਾ ਹੈ, ਬਰਮਾ ਹੰਸ ਦੀ ਸਵਾਰੀ ਕਰਦਾ ਹੈ, ਸ਼ਿਵ ਜੀ ਬੈਲ ਦੀ ਸਵਾਰੀ ਕਰਦਾ, ਸੀਤਲਾ ਖੋਤੇ ਦੀ ਸਵਾਰੀ ਕਰਦੀ ਹੈ ਥਾਣੇਦਾਰ ਜੀ। ਇਹਨਾਂ ਸਾਰੀਆਂ ਸਵਾਰੀਆਂ ਤੋਂ ਤੂੰ ਰਹਿਤ ਹੈ। ਤੇ ਬਾਹਰ ਨਾ ਵਾਹੁਣ ਦਾ ਹੁੰਦਾ, ਵਾਹੁਣ ਤੋਂ ਅਧੀਨ ਕਰੀਦਾ, ਇਸ ਤਰ੍ਹਾਂ ਅਧੀਨ ਹੋਣ ਤੋਂ ਰਹਿਤ। ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਟਾਹੇ।
ਅਟਾਹੇ, ਢਾਹਾ ਨਾਮ ਢਾਉਣ ਦਾ, ਜਿਵੇਂ ਮਲ ਨੂੰ ਮਲ ਢਾਹ ਲੈਂਦਾ, ਇਸ ਤਰ੍ਹਾਂ ਢਾਉਣ ਤੋਂ ਰਹਿਤ ਤੈਨੂੰ ਨਮਸਕਾਰ ਹੈ। ਤੇ ਢਾਹਾ ਨਾਮ ਹੈ ਲੈਂਦੇ ਢਾਹਾ ਫਰਾਹੀ, ਢਾਹਾ ਨਾਮ ਆਸਰੇ ਦਾ, ਆਸਰੇ ਤੋਂ ਰਹਿਤ ਨਿਰਾਧਾਰ ਹੈ ਐਸਾ ਪਰਮੇਸ਼ਰ।
ਨਮਸਤੰ ਅਨੀਲੇ।
ਫੇਰ ਪੌੜੀ ਦੇ ਕਰ ਸਕਦੇ ਢਾਹੇ ਕਿਸੇ ਟੈਂਕੇ ਨਹੀਂ ਚੜਦਾ ਤੂੰ, ਢਾਹੇ ਚ ਨਹੀਂ ਆਉਂਦਾ, ਕਹਿੰਦਾ ਫਲਾਨਾ ਫਲਾਣੇ ਢਾਹੇ ਚੜ ਗਿਆ, ਟੈਂਕੇ ਚੜ ਗਿਆ, ਅੜਕੇ ਚੜ ਗਿਆ।
ਨਮਸਤੰ ਅਟਾਹੇ।
ਇਸ ਤਰ੍ਹਾਂ ਕਿਸੇ ਦੇ ਅੜਕੇ ਵੀ ਨਹੀਂ ਚੜਦਾ, ਜਿਵੇਂ ਰਾਜਨੀਤਿਕ ਚੜ ਜਾਂਦੇ ਕਈਆਂ ਦੇ, ਜਿਵੇਂ ਬਲਦੇਵ ਤੋਂ ਚੜ ਗਿਆ ਸੀਗਾ ਨਹਿਰੂ ਦੇ ਤੇ ਸਾਰਿਆਂ ਦੀ ਭੁਆਂਟ ਲਿਖਾ ਦੀ ਬੇੜਾ ਹੀ ਗਰਕ ਕਰ ਦਿੱਤਾ ਕੌਮ ਦਾ।
ਨਮਸਤੰ ਅਨੀਲੇ। ਨਮਸਤੰ ਅਨੀਲੇ।
ਨਮਸਤੰ ਅਨੀਲੇ, ਅਨੀਲ ਨਾਮ ਹੈ ਨੀਲ ਨਾਮ ਦਾ ਗਿਣਤੀ ਦਾ, ਜਿਵੇਂ ਸੌ ਹਜ਼ਾਰ ਲੱਖ, ਇਸੇ ਤਰ੍ਹਾਂ ਹੀ ਅੱਗੇ ਕਰੋੜ ਤੇ ਅਰਬ ਖਰਬ ਪਦਮ ਨੀਲ ਤੇ ਸੰਖ, ਅੱਗੇ ਇਸ ਤਰ੍ਹਾਂ ਸੋ ਗੰਜ ਬਣਦਾ ਹੈ। ਇਸ ਤਰ੍ਹਾਂ ਨੀਲ ਵੀ ਗਿਣਤੀ ਤੋਂ ਰਹਿਤ ਹੈ, ਅਨੀਲੇ ਅਗਿਆਨ ਤੋਂ ਰਹਿਤ ਹੈ, ਕਾਲੇ ਤੋਂ।
ਨਮਸਤੰ ਅਨਾਦੇ।
ਨਮਸਤੰ ਅਨਾਦੇ, ਅਨ ਨਮਸਤੰ ਅਨਾਦੇ, ਤੇਰਾ ਮੁੱਢ ਨਹੀਂ ਸੱਚੇ ਪਾਤਸ਼ਾਹ ਕੋਈ ਪਾ ਸਕਦਾ, ਤੂੰ ਕਿੱਥੋਂ ਜੰਮਿਆ, ਕਿਹੜੇ ਟਾਈਮ 'ਚ ਹੋਇਆ ਸੀ। ਇਸ ਤਰ੍ਹਾਂ ਆਦ ਤੋਂ ਰਹਿਤ ਹੈ। ਤੇ ਅਨ ਆਦੇ, ਅਨ ਨਾਮ ਹੈ ਦਵੈਤ ਦਾ ਤੇ ਆਦੇ ਨਾਮ ਹੈ ਅਦਨ ਦਾ, ਅਦਨ ਨਾਮ ਹੈ ਸਾੜਨ ਦਾ। ਇਸ ਤਰ੍ਹਾਂ ਦਵੈਤ ਨੂੰ ਵੀ ਤੂੰ ਸਾੜ ਦੇਣ ਵਾਲਾ, ਤੈਨੂੰ ਨਮਸਕਾਰ ਹੈ। ਅਦਨ ਨਾਮ ਖਾਣ ਦਾ ਹੁੰਦਾ ਹੈ, ਖਾਣਾ ਕਿਹੜਾ ਜਿਹੜਾ ਸਾੜਨਾ ਨਿਵਰਤ ਕਰਨਾ, ਦਵੈਤ ਨੂੰ ਸਿੱਖਾਂ ਦੇ ਹਿਰਦੇ ਚੋਂ ਨਿਵਰਤ ਕਰ ਦੇਣ ਵਾਲਾ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਛੇਦੇ।
ਅਛੇਦੇ ਨਾਮ ਹੈ ਕੱਟਣ ਦਾ, ਤੂੰ ਕੱਟਿਆ ਵੀ ਨਹੀਂ ਜਾਂਦਾ ਸੱਚੇ ਪਾਤਸ਼ਾਹ, ਤੂੰ ਤਾਂ ਕੀ ਕੱਟਿਆ ਜਾਣਾ, ਤੇਰੇ ਸਿੱਖਾਂ ਨੂੰ ਵੀ ਜੇ ਕੋਈ ਕੱਟਣਾ ਚਾਹੇ ਸਿਰ ਕੱਟੇ ਤੋਂ ਵੀ ਟਿਕਦੇ ਨੇ, ਆਪਣਾ ਹੱਕ ਲੈ ਕੇ ਰਹਿੰਦੇ ਹਨ, ਤੂੰ ਕੱਟਣ ਤੋਂ ਰਹਿਤ ਹੈ। ਜੇ ਕਿਤੇ ਤੀਰ ਲੱਗ ਵੀ ਜਾਵੇ ਜਰਾ, ਉਸੇ ਵੇਲੇ ਵੀਰ ਰਸ ਵਿੱਚ ਆ ਕੇ ਕਹਿੰਦੇ ਹੋ ਜਮਾ ਬਾਣ ਲੱਗ ਗਿਓ, ਤਬਾ ਰੋਸ ਜਾਗਿਓ, ਕਿਰਪਾ ਕਾਲ ਕੇਰੀ ਭਇਓ ਜੀਤ ਮੇਰੀ, ਰਣੰਗ ਜੀਤ ਆਏ ਜੈਨ ਗੀਤ ਗਾਇਆ, ਐਸੇ ਕੱਟਣ ਤੋਂ ਰਹਿਤ ਹੋ।
ਨਮਸਤੰ ਅਗਾਦੇ।
ਤੇ ਗਾਧ ਨਾਮ ਹੁੰਦਾ ਹੋਛੇ ਦਾ, ਜਿਵੇਂ ਕਹਿੰਦੇ ਫਲਾਨਾ ਬੰਦਾ ਤਾਂ ਬੜਾ ਹੋਛਾ ਹੈ, ਉਹਨੂੰ ਗਾਧ ਕਹੀਦਾ ਹੈ। ਆ ਨਾਮ ਹੈ ਰਹਿਤ ਦਾ, ਹੋਸ਼ਤਾਈ ਤੋਂ ਰਹਿਤ ਹੈ, ਆਗਾਧੇ ਡੂੰਘਾ
ਨਮਸਤੰ ਅਗੰਜੇ।
ਅਗੰਜੇ ਕੱਟਣ ਤੋਂ ਰਹਿਤ ਨਮਸਕਾਰ ਹੈ ਆਪ ਜੀ ਨੂੰ। ਪਹਿਲੇ ਅਰਥ ਸਾਰੇ ਯਾਦ ਕਰ ਲੈਣ ਜਿਹੜੇ ਇਹਦੇ ਨਾਲ ਲਾਏ ਸੀ।
ਨਮਸਤੰ ਅਪੰਜੇ।
ਆ ਪੰਜੇ ਭੰਨਣ ਤੋਂ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਉਦਾਰੇ।
ਨਮਸਕਾਰ ਹੈ ਉਦਾਰੇ ਸ੍ਰੇਸ਼ਟ ਸਰੂਪ ਹੈ, ਉਦਾਰੇ ਦਾਤਾ ਹੈ, ਉਹ ਵਿਸ਼ੇਸ਼ ਕਰਕੇ ਦਾਰੇ ਦਲ ਦੇਣ ਵਾਲਾ ਹੈ। ਹੁਕਮ ਰੂਪੀ ਚੱਕੀ ਦੇ ਵਿੱਚ ਪਾ ਕਰਕੇ ਜਾਂ ਕਾਲ ਰੂਪੀ ਚੱਕੀ ਵਿੱਚ ਪਾ ਕਰਕੇ ਜੀਵਾਂ ਰੂਪੀ ਦਾਣਿਆਂ ਨੂੰ ਪੀਹ ਦੇਣ ਵਾਲਾ, ਦਲ ਦੇਣ ਵਾਲਾ ਹੈ ਤੂੰ।
ਨਮਸਤੰ ਅਪਾਰੇ।
ਅਪਾਰੇ ਆ ਵਿਸ਼ੇਸ਼ ਕਰਕੇ ਪਾਰੇ ਪਾਲਣਾ ਕਰਨ ਵਾਲਾ ਹੈ ਤੇ ਪਾਰਾਵਾਰ ਤੋਂ ਰਹਿਤ ਹੈ। ਤੇ ਅਪਾਰੇ ਆ ਵਿਸ਼ੇਸ਼ ਕਰਕੇ ਪਾਰੇ ਹੇ ਜੀਵ ਉਸ ਨੂੰ ਪਾ ਲੈ, ਕਿਉਂ ਆਲਸ ਕਰੀ ਬੈਠਾ, ਪਾਰਾਵਾਰ ਤੋਂ ਰਹਿਤ ਹੈ ਪਰਮੇਸ਼ਰ।
ਨਮਸਤੰ ਸੋਏਕੈ।
ਉਹ ਇੱਕੋ ਇੱਕ ਹੀ ਹੈ ਪਰਮੇਸ਼ਰ ਭਾਈ ਸਾਰਿਆਂ ਵਿੱਚ ਸਾਖੀ ਚੇਤਨ ਹੋਣ ਤੇ।
ਨਮਸਤੰ ਅਨੇਕੈ।
ਅਨੇਕਾਂ ਵਿੱਚ ਵੀ ਇੱਕ ਹੀ ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ ਤੇ ਅਨ ਇੱਕ ਹੈ, ਅੰਤ ਨੂੰ ਇੱਕੋ ਇੱਕ ਹੀ ਹੈ ਦੁਬਿਧਾ ਨੂੰ ਮੇਟ ਕੇ।
ਨਮਸਤੰ ਅਭੂਤੇ।
ਆ ਭੂਤੇ ਅਚਰਜ ਸਰੂਪ ਹੈ, ਭੂਤਾਂ ਤੋਂ ਪ੍ਰੇਤਾਂ ਤੋਂ ਵੀ ਰਹਿਤ ਪਰਮੇਸ਼ਰ।
ਨਮਸਤੰ ਅਜੂਪੇ।
ਨਮਸਤੰ ਅਜੂਪੇ, ਜੂਪ ਨਾਮ ਹੈ ਜੂਏ ਦਾ, ਜੂਏ ਤੋਂ ਵੀ ਰਹਿਤ ਹੈ। ਜਿਵੇਂ ਪਾਂਡਵ ਜਿਹੜੇ ਸਨ ਦ੍ਰੋਪਦੀ ਹਾਰ ਗਏ ਸੀ, ਇਸ ਤਰ੍ਹਾਂ ਸੱਚੇ ਪਾਤਸ਼ਾਹ ਤੂੰ ਜੂਏ ਵਿੱਚ ਪਰਿਵਾਰ ਨੂੰ ਨਹੀਂ ਹਾਰਦਾ। ਜਿਵੇਂ ਮਨੁੱਖ ਵਿਸ਼ੇ ਵਿਕਾਰਾਂ ਰੂਪੀ ਜੂਏ 'ਚ ਮਨੁੱਖਾ ਜਨਮ ਰੂਪੀ ਧਨ ਨੂੰ ਹਾਰ ਦਿੰਦਾ, ਇਸ ਤਰ੍ਹਾਂ ਨਹੀਂ ਤੂੰ ਹਾਰਦਾ। ਐਸਾ ਫੇਰ ਪੜੇ।
ਨਮਸਤੰ ਅਜੂਪੇ।
ਨਮਸਕਾਰ ਅੱਜ ਊਪੇ, ਅੱਜ ਨਾਮ ਬਰਮਾ ਦਾ, ਊਪੇ ਨਾਮ ਉਪਮਾ ਦਾ, ਬਰਮਾ ਆਦਿ ਵੀ ਤੇਰੀ ਉਪਮਾ ਕਰਦੇ, ਤੈਨੂੰ ਨਮਸਕਾਰ ਹੈ।
ਨਮਸਤੰ ਨਿਰਕਰਮੇ।
ਨਿਰਕਰਮੇ ਨਿਰਰਹਿਤ ਹੈ, ਕਰਮਾਲਕ ਤੋਂ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਭਰਮੇ।
ਭਰਮ ਤੋਂ ਵੀ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਦੇਸ਼ੇ।
ਨਿਰਦੇਸੇ ਨਮਸਕਾਰ ਹੈ, ਦੇਸਾਂ ਤੋਂ ਵੀ ਨਿਰਰਹਿਤ ਹੈ, ਦੇਸੇ ਅੰਗਾਂ ਤੋਂ ਵੀ ਰਹਿਤ ਹੈ, ਦੇਸੇ ਸਾਧਨਾਂ ਤੋਂ ਵੀ ਰਹਿਤ ਹੈ, ਇੱਥੇ ਸਾਰਿਆਂ ਦੇਸਾਂ ਤੋਂ ਵੀ ਰਹਿਤ ਹੈ, ਨਮਸਕਾਰ ਹੈ।
ਨਮਸਤੰ ਨਿਰਭੇਸੇ।
ਭੇਸਾਂ ਲਿਬਾਸਾਂ ਤੋਂ ਵੀ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਨਾਮੇ।
ਨਾਮਾਂ ਤੋਂ ਵੀ ਰਹਿਤ ਨਮਸਕਾਰ ਹੈ।
ਨਮਸਤੰ ਨਿਰਕਾਮੇ।
ਕਾਮ ਤੋਂ ਵੀ ਰਹਿਤ ਹੈ, ਕਾਮਨਾ ਤੋਂ ਵੀ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਧਾਤੇ।
ਨਿਰਤਾ ਨਿਰਦਾਤੇ ਤੋਂ ਦਾਤੇ ਤੋਂ ਵੀ ਰਹਿਤ ਹੈ, ਹੀ ਉਹ ਦਾਤਾ, ਫਿਰ ਦਾਤਾ ਕੌਣ ਹੋਵੇਗਾ?
ਨਮਸਤੰ ਨਿਰਧਾਤੇ।
ਨਮਸਤੰ ਨਿਰਧਾਤੇ, ਧਾਤੇ ਨਾਮ ਹੁੰਦਾ ਦਾਈ ਦਾ, ਤੂੰ ਦਾਈ ਤੋਂ ਵੀ ਰਹਿਤ, ਧਾਤੇ ਨਾਮ ਹੈ ਦੌੜਨ ਦਾ, ਧੌਣ ਦਾ, ਤੂੰ ਧੌਣੀ ਤੋਂ ਵੀ ਰਹਿਤ, ਚੁਰਾਸੀ ਲੱਖ ਗੇੜੇ ਚ ਨਹੀਂ ਆਉਂਦਾ।
ਨਮਸਤੰ ਨਿਰਘਾਤੇ।
ਤੇ ਘਾਤ ਨਾਮ ਹੁੰਦਾ ਹੈ ਦਾ ਦਾ, ਕਿਸੇ ਦੇ ਦਾ ਵਿੱਚ ਵੀ ਨਹੀਂ ਆਉਂਦਾ। ਤੇ ਘਾਤ ਨਾਮ ਹੈ ਤਰਫ ਦਾ, ਕਿਸੇ ਤਰਫ ਵਿੱਚ ਵੀ ਨਹੀਂ ਇੱਕ ਪਾਸੇ ਤੂੰ ਐਸਾ। ਤੇ ਘਾਤ ਨਾਮ ਹੁੰਦਾ ਜ਼ਖਮ ਦਾ, ਤੇਰੇ ਜ਼ਖਮ ਵੀ ਕੋਈ ਨਹੀਂ ਲਾ ਸਕਦਾ ਗਾ। ਐਸਾ ਹੈ ਪਰਮੇਸ਼ਰ, ਤਰਕ ਰੂਪੀ ਤੇਰੇ ਕੋਈ ਤਲਵਾਰ ਨਹੀਂ ਮਾਰ ਸਕਦਾ।
ਨਮਸਤੰ ਨਿਰਧੂਤੇ।
ਤੇ ਨਿਰਧੂਤੇ ਸੁਧ ਸਰੂਪ ਹੈ, ਧੂਤ ਧੂਲਤਾਈ ਤੋਂ ਰਹਿਤ ਹੈ ਤੂੰ।
ਨਮਸਤੰ ਅਭੂਤੇ।
ਅਭੂਤੇ ਅਚਰਜ ਸਰੂਪ ਹੈ, ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਲੋਕੇ।
ਅਲੌਕਿਕ ਹੈ ਸੱਚੇ ਪਾਤਸ਼ਾਹ, ਨਮਸਕਾਰ ਹੈ। ਤੇ ਆਲੋਕੇ ਸਭ ਸਾਰਿਆਂ ਲੋਕਾਂ ਵਿੱਚ ਆਇਆ ਹੋਇਆ ਵਿਸ਼ੇਸ਼ ਕਰਕੇ।
ਨਮਸਤੰ ਅਸ਼ੋਕੇ।
ਆ ਸੋਕੇ ਸੋਕੇ ਤੋਂ ਰਹਿਤ ਹੈ, ਜੇ ਬੱਚੇ ਸੁੱਕ ਜਾਂਦੇ ਹੈ ਜਾਂ ਕੋਈ ਦਰਖਤ ਨੂੰ ਸੋਕਾ ਪੈ ਜਾਂਦਾ ਹੈ, ਜਿਵੇਂ ਔੜ ਲੱਗੀ ਤੋਂ ਪੈਲੀ ਵੀ ਸੁੱਕ ਜਾਂਦੀ ਹੈ, ਇਸ ਤਰ੍ਹਾਂ ਸੁੱਕਦਾ ਨਹੀਂ, ਸੋਕੜੇ ਦਾ ਮਾਰਿਆ ਹੋਇਆ ਨਹੀਂ ਤੂੰ, ਇਸ ਤਰ੍ਹਾਂ ਸੋਕੇ ਤੋਂ ਰਹਿਤ ਹਾਂ।
ਨਮਸਤੰ ਨਿਰਤਾਪੇ।
ਤੇ ਤਾਪ ਨਾਮ ਹੈ ਆਦਿ ਵਿਆਧੀ ਉਪਾਧੀ, ਇਹ ਤਿੰਨ ਤਾਪ ਅਧੀ ਭੂਤ ਅਧੀ ਦੈਵ ਤੇ ਅਧਿਆਤਮ, ਇਹਨਾਂ ਤਾਪਾਂ ਤੋਂ ਵੀ ਰਹਿਤ ਹੈ। ਤੇ ਰਹਿਤ ਕਰ ਦੇਣ ਵਾਲਾ ਹੋਰ ਨਾ ਦੇ ਤਾਈ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕਾ ਵਾਸਾ, ਕੋਈ ਲਾਗ ਨਾ ਸਕੇ ਬਿਨ ਹਰ ਕਾ ਲਾਇਆ। ਜਰਾ ਜ਼ੁਕਾਮ ਹੋਣਾ ਤੇ ਜਰਾ ਬੁਢੇਪਾ ਹੋਣਾ, ਜਰਾ ਮਰਾ ਮਰੇ ਦੀ ਬਿਮਾਰੀ ਹੋ ਜਾਣੀ, ਭੇਡਾਂ ਨੂੰ ਬਹੁਤੀ ਪੈਂਦੀ ਹੁੰਦੀ ਹੈ। ਜਰਾ ਮਰਾ ਜ਼ੁਕਾਮ ਹੋ ਜਾਣਾ ਜਾਂ ਇਹਦਾ ਵਿਗੜ ਜਾਣਾ, ਉਹਨੂੰ ਵੀ ਜਰਾ ਮਰਾ ਕਹਿੰਦੇ ਆ। ਜਰਾ ਮਰਾ ਤਾਪ ਬੁਖਾਰ ਚੜ ਜਾਣਾ ਤੇ ਸਿਰਤ ਸਿਰਤ ਵੱਜਣੀ ਵੱਜਣੀ ਤੇ ਸੱਪ ਸਾਪ ਸੱਪ ਦਾ ਲੜਨਾ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕਾ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਸਿਰਤ ਵੀ ਉਹਦੇ ਹੁਕਮ ਨਾਲ ਨਹੀਂ ਵੱਜਦੀ, ਕੀਤੇ ਕਰਮਾਂ ਅਨੁਸਾਰ ਫਲ ਭੁਗਤਦਾ ਜੀਵ, ਤਾਪਾਂ ਤੋਂ ਰਹਿਤ ਹੈ ਪਰਮੇਸ਼ਰ।
ਨਮਸਤੰ ਅਥਾਪੇ।
ਤੇ ਥਾਪਣ ਤੋਂ ਵੀ ਰਹਿਤ ਹੈ, ਜਿਵੇਂ ਕਿਸੇ ਨੂੰ ਲੀਡਰ ਬਣਾ ਦਿੱਤਾ ਜਾਂਦਾ ਹੈ, ਕੋਲੋਂ ਹੀ ਮਰਾਤਬੇ ਦੇ ਦਿੰਦੇ ਹਨ, ਇਸ ਤਰ੍ਹਾਂ ਥਾਪਿਆ ਨਹੀਂ ਤੂੰ ਕਿਹਾ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ ਰੂਪ ਹਾਂ।
ਨਮਸਤੰ ਤਰਮਾਨੇ।
ਨਮਸਕਾਰ ਤੇਰ ਮਾਨੇ, ਤੈਨੂੰ ਤਿੰਨੇ ਮੰਨਦੇ, ਮਾਤ ਲੋਕ ਪਤਾਲ ਲੋਕ ਤੇ ਆਕਾਸ਼ ਲੋਕ ਵਾਲੇ, ਤੇ ਤੇਰ ਮਾਨੇ ਤਿੰਨਾਂ ਦੇ ਤੂੰ ਮੰਨਣੇ ਯੋਗ ਹੈ ਸੱਚੇ ਪਾਤਸ਼ਾਹ। ਬਾਲਕ ਅਵਸਥਾ, ਜਵਾਨੀ ਦੀ ਅਵਸਥਾ ਤੇ ਬਿਰਧ ਅਵਸਥਾ ਵਿੱਚ, ਤੇ ਤੇਰ ਮਾਨੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵੀ ਤਿੰਨੇ ਤੈਨੂੰ ਮਾਨੇ ਮੰਨਦੇ ਹਨ। ਜਾਗਰਤ ਸੁਪਨ ਤੇ ਸੁਖੋਪਤ, ਇਹ ਤਿੰਨ ਅਵਸਥਾ ਤੂੰ ਮੰਨਣੇ ਯੋਗ ਹੈ ਸਾਰਿਆਂ ਦੇ।
ਨਮਸਤੰ ਨਿਧਾਨੇ।
ਤੇ ਨਿਧਾਨੇ ਖਜ਼ਾਨਾ ਰੂਪ ਹੈ, ਨਮਸਕਾਰ ਹੈ। ਤੇ ਨਮਸਤ ਸਮੂਹ ਤੋਂ ਤੂੰ ਨਿਧਾਨੇ ਚਤਰ ਹੈ।
ਨਮਸਤੰ ਅਗਾਹੇ।
ਆਗਾਹੇ ਦਬਾਉਣ ਤੋਂ ਰਹਿਤ ਹੈ ਸੱਚੇ ਪਾਤਸ਼ਾਹ ਜੀ।
ਨਮਸਤੰ ਅਬਾਹੇ।
ਗਾਹੇ ਜਗ੍ਹਾ ਤੋਂ ਵੀ ਰਹਿਤ ਹੈ। ਚਲੋ ਜੀ।
ਨਮਸਤੰ ਤਰਬਰਗੇ।
ਅਬਾਹੇ ਸਵਾਰੀ ਤੋਂ, ਗਾਹ ਨਾਮ ਦਬਾਉਣ ਦਾ ਹੁੰਦਾ, ਅਸਵਾਰੀ ਤੋਂ ਵੀ ਰਹਿਤ ਹੈ।
ਨਮਸਤੰ ਤਰਬਰਗੇ।
ਤੇ ਨਮਸਤੰ ਤਰ ਵਰਗੇ, ਤੇ ਵਰਗ ਨਾਮ ਹੈ ਰੰਗ ਦਾ, ਰਜੋ ਤਮੋ ਸਤੋ ਗੁਣ ਜਿਹੜੇ ਹੈ, ਇਹਨਾਂ ਤਿੰਨਾਂ ਵਿੱਚ ਹੀ ਤੂੰ ਆਪ ਵਰਤਣ ਵਾਲਾ, ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਸਰਗੇ।
ਤੇ ਨਮਸਤੰ ਅਸਰਗੇ, ਸੋ ਐਸਾ ਹੈ ਪਰਮੇਸ਼ਰ ਜੰਮਣ ਮਰਨ ਤੋਂ ਰਹਿਤ ਹੈ। ਤੇ ਅਸਰਗੇ, ਸਰਗ ਨਾਮ ਹੈ ਸੰਸਾਰ ਦਾ, ਇਹ ਵਿਸ਼ੇਸ਼ ਪੁਰਾਣ ਵਿੱਚ ਵਿਸ਼ੇਸ਼ ਜੀ ਨੇ ਲਿਖਿਆ ਹੋਇਆ ਹੈ, ਸਰਗ ਸੰਸਾਰ ਨੂੰ ਕਹਿੰਦੇ ਹੈ, ਆ ਨਾਮ ਰਹਿਤ ਦਾ ਹੈ ਐਸਾ ਹੈ। ਤੇ ਨਮਸਤੰ ਆਸ ਰਗੇ, ਆਸ ਨਾਮ ਹੈ ਸੁੱਧ ਦਾ ਤੇ ਰੰਗ ਨਾਮ ਹੈ ਪ੍ਰੇਮ ਦਾ ਤੇ ਆਸ ਨਾਮ ਦਾ ਹੈ ਦਾ ਵੀ। ਤੂੰ ਹੈ ਪ੍ਰੇਮ ਦੇ ਵਿੱਚ ਸਾਰਿਆਂ ਵਿੱਚ ਤੇ ਆਸ ਸੁੱਧ ਸਰੂਪ ਪ੍ਰੇਮ ਦੇ ਪੈਦਾ ਕਰਨ ਵਾਲਾ ਹੈ।
ਨਮਸਤੰ ਪਰ ਭੋਗੇ।
ਪਰ ਵਿਸ਼ੇਸ਼ ਕਰਕੇ ਸਾਰਿਆਂ ਦਾ ਭੋਗ ਪਾ ਦੇਣਾ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਸੋ ਜੋਗੇ।
ਸਜੋਗੇ ਜੁੜਿਆ ਹੋਇਆ ਸਾਰਿਆਂ ਵਿੱਚ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਰੰਗੇ।
ਰੰਗਾਂ ਤੋਂ ਰਹਿਤ ਨਮਸਕਾਰ ਹੈ।
ਨਮਸਤੰ ਅਭੰਗੇ।
ਭੰਗੇ ਨਾਸ ਹੋਣ ਤੋਂ ਰਹਿਤ ਨਮਸਕਾਰ ਹੈ। ਤੇ ਅਬ ਅੰਗੇ, ਅਬ ਸਾਰਿਆਂ ਦੇ ਹਿਰਦੇ ਵਿੱਚ ਚੰਗੇ ਪਿਆਰ ਦੇਣ ਵਾਲਾ ਹੈ, ਪੱਖ ਦੇਣ ਵਾਲਾ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਭੰਗੇ। ਨਮਸਤੰ ਅਗੰਮੇ।
ਅਭੰਗੇ ਨਾਸ ਤੋਂ ਰਹਿਤ ਆ ਰਹਿਤ ਤੇ ਭੰਗੇ ਭੰਗ ਕਰਨਾ, ਕਿਸੇ ਨੂੰ ਨਾਸ ਕਰਨਾ। ਅਬ ਅੰਗੇ, ਅਬ ਨਾਮ ਹੈ ਹਿਰਦੇ ਦਾ, ਅੰਗ ਨਾਮ ਹੈ ਪੱਖ ਦਾ ਤੇ ਪਿਆਰ ਦਾ, ਸਾਰਿਆਂ ਦੇ ਹਿਰਦੇ 'ਚ ਤੇ ਸਾਰਿਆਂ ਨੂੰ ਪਿਆਰ ਦੇਣ ਵਾਲਾ ਐਸਾ ਹੈ। ਅਬ ਨਾਮ ਹੈ ਪਾਣੀ ਦਾ, ਗੇ ਨਾਮ ਹੈ ਗਿਆਤ ਦਾ, ਪਾਣੀਆਂ 'ਚ ਵੀ ਗਿਆਤ ਕਰਾਉਣ ਵਾਲਾ ਤੂੰ ਆਪ ਹੀ ਹੈ ਗਿਆਨ ਸਰੂਪ।
ਨਮਸਤੰ ਅਗੰਮੇ।
ਅਗੰਮੇ ਗਮਤਾ ਤੋਂ ਰਹਿਤ ਹੈ, ਤੇਰੀ ਕੋਈ ਗਮਤਾ ਨਹੀਂ ਪਾ ਸਕਦਾ ਤੇ ਸਾਰਿਆਂ 'ਚ ਤੇਰੀ ਆਪ ਦੀ ਪਹੁੰਚ ਹੈ। ਤੇ ਅਗੰਮੇ ਆ ਰਹਿਤ ਗਮ ਤੋਂ ਝੋਰੇ ਤੋਂ ਵੀ।
ਨਮਸਤਸਤ ਰਮੇ।
ਨਮਸਤ ਅਸਤ ਰਮੇ, ਨਮਸਤ ਨਮਸਕਾਰ ਅਸਤ ਹੈ, ਹੇ ਰਮੇ ਸੁੰਦਰ ਸਰੂਪ, ਫਾਰਸੀ ਦੇ ਅੱਖਰ ਹੈ।
ਨਮਸਤੰ ਜਲਾਸਰੇ।
ਨਮਸਤ ਨਮਸਕਾਰ ਹੈ ਜਲਾਸਰੇ, ਜਲਾਂ ਦੇ ਆਸਰੇ ਰੂਪ ਪਰਮੇਸ਼ਰ।
ਨਮਸਤੰ ਨਿਰਾਸਰੇ।
ਨਿਰਾਸਰਿਆਂ ਦਾ ਵੀ ਆਸਰਾ ਰੂਪ ਹੈ ਸੱਚੇ ਪਾਤਸ਼ਾਹ, ਆਪ ਨਿਰਾਸਰੇ, ਆਪ ਨਹੀਂ ਕਿਸੇ ਦੇ ਆਸਰੇ, ਆਪ ਨਿਰਾਧਾਰ ਹੈ।
ਨਮਸਤੰ ਅਜਾਤੇ।
ਅਜਾਤੇ ਜਾਤ ਤੋਂ ਰਹਿਤ, ਜੰਮਣ ਤੋਂ ਰਹਿਤ ਹੈ, ਨਮਸਕਾਰ ਹੈ।
ਨਮਸਤੰ ਅਪਾਤੇ।
ਪੰਗਤੀ ਸ਼੍ਰੇਣੀ ਤੋਂ ਰਹਿਤ, ਪਤਨ ਨਾਸ ਹੋਣ ਤੋਂ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਅਮਜਬੇ।
ਆ ਮੱਝ ਦੇ ਮੱਝ ਵਾਕਾਂ ਤੋਂ ਵੀ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤਸਤ ਅਜਬੇ।
ਨਮਸਤ ਨਮਸਕਾਰ ਅਸਤ ਹੈ, ਹੇ ਅਜਬੇ ਆਚਰਜ ਸਰੂਪ।
ਅਦੇਸੰ ਅਦੇਸੇ।
ਨਮਸਕਾਰ ਹੈ, ਨਮਸਕਾਰ ਹੈ। ਤੇ ਆਦੇਸੰ ਆਦੇਸੇ ਆਦੇਸੰ ਨਮਸਕਾਰ ਹੈ। ਆਇਆ ਹੋਇਆ ਦੇਸੇ ਦੇਸਾਂ ਵਿੱਚ, ਦੇਸੇ ਅੰਗਾਂ ਵਿੱਚ, ਦੇਸੇ ਸਾਧਨਾਂ ਵਿੱਚ। ਦੇਸ ਨਾਮ ਅੰਗਾਂ ਦਾ ਤੇ ਦੇਸ ਨਾਮ ਦੇਸਾਂ ਦਾ, ਦੇਸ ਨਾਮ ਸਾਧਨਾਂ ਦਾ, ਸਾਰਿਆਂ ਵਿੱਚ ਤੂੰ ਆਇਆ ਹੋਇਆ ਨਮਸਕਾਰ ਹੈ।
ਨਮਸਤੰ ਅਭੇਸੇ।
ਭੇਸਾਂ ਤੋਂ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਧਾਮੇ।
ਨਿਰਧਾਮੇ ਘਰ ਆਦਿਕ ਤੋਂ ਰਹਿਤ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਬਾਮੇ।
ਬਾਮੇ ਨਾਮ ਹੁੰਦਾ ਟੇਢੇ ਦਾ, ਫਾਰਸੀ ਦਾ ਅੱਖਰ ਹੈ, ਟੇਢਤਾਈ ਤੋਂ ਵੀ ਰਹਿਤ ਹੈ। ਤੇ ਬਾਮ ਨਾਮ ਦਾ ਇਸਤਰੀ ਦਾ, ਨਾਨਕ ਭੰਡਾ ਬਾਹਰ ਇੱਕੋ ਸੱਚਾ ਸੋਏ, ਭੰਡੇ ਇਸਤਰੀ ਤੋਂ ਬਾਮੇ ਇਸਤਰੀ ਤੋਂ ਰਹਿਤ ਹੈ ਤੂੰ।
ਨਮੋ ਸਰਬ ਕਾਲੇ।
ਨਮੋ
ਨਮੋ ਸਰਬ ਕਾਲੇ।
ਨਮੋ ਅੱਗੇ ਕੀ ਹੈ ਪੰਕਤੀ?
ਸਰਬ ਕਾਲੇ।
ਗਾਹਾਂ ਫੇਰ ਪੜ ਹੁਣ।
ਨਮੋ ਸਰਬ ਦਿਆਲੇ।
ਨਮੋ ਸਰਬ ਕਾਲੇ।
ਨਮਸਕਾਰ ਆ ਸਾਰਿਆਂ ਦਾ ਕਾਲ ਕਰਨ ਵਾਲਾ।
ਨਮੋ ਸਰਬ ਦਿਆਲੇ।
ਨਮਸਕਾਰ ਆ ਸਾਰੇ ਤੇ ਦਿਆਲਤਾ ਕਰਨ ਵਾਲਾ।
ਨਮੋ ਸਰਬ ਰੂਪੇ।
ਨਮਸਕਾਰ ਆ ਸਾਰੇ ਆਕਾਰਾਂ ਵਿੱਚ ਹੈ।
ਨਮੋ ਸਰਬ ਭੂਪੇ।
ਨਮਸਕਾਰ ਆ ਸਾਰਿਆਂ ਦਾ ਰਾਜਾ ਰੂਪ ਹੈ।
ਨਮੋ ਸਰਬ ਖਾਪੇ।
ਨਮਸਕਾਰ ਆ ਸਾਰਿਆਂ ਨੂੰ ਖਾਪੇ ਨਾਸ਼ ਕਰਨ ਵਾਲਾ ਹੈ।
ਨਮੋ ਸਰਬ ਥਾਪੇ।
ਨਮਸਕਾਰ ਆ ਸਾਰੇ ਜੀਵਨ ਥਾਪੇ ਸਥਿਤ ਕੀਤਾ ਹੈ।
ਨਮੋ ਸਰਬ ਕਾਲੇ।
ਨਮਸਕਾਰ ਆ ਸਾਰੇ ਕਾਲੇ ਸਮਿਆਂ ਵਿੱਚ ਹੈ।
ਨਮੋ ਸਰਬ ਪਾਲੇ।
ਨਮਸਕਾਰ ਆ ਸਾਰੇ ਸਮੇਂ ਵਿੱਚ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ। ਪਹਿਲੇ ਦਾ ਕਾਲ ਨਾਲ ਲਾਉਣਾ, ਇੱਥੇ ਕਾਲ ਸਮੇਂ ਨਾਲ ਲਾਉਣਾ, ਤਾਂ ਪੁੱਛਿਆ ਦੁਬਾਰਾ।
ਨਮਸਤਸਤ ਦੇਵੈ।
ਨਮਸਕਾਰ ਹੈ ਦੇਵਾ ਪੂਜਨੀਕ ਪ੍ਰਕਾਸ਼ ਸਰੂਪ।
ਨਮਸਤੰ ਅਭੇਵੈ।
ਨਮਸਕਾਰ ਹੈ ਭੇਦਾਂ ਤੋਂ ਰਹਿਤ ਹੈ ਪਰਮੇਸ਼ਰ, ਤੇਰਾ ਕੋਈ ਭੇਦ ਨਹੀਂ ਪਾ ਸਕਦਾ।
ਨਮਸਤੰ ਅਜਨਮੇ।
ਨਮਸਕਾਰ ਸੱਚੇ ਪਾਤਸ਼ਾਹ ਜੰਮਣ ਤੋਂ ਰਹਿਤ ਹੈ ਤੇ ਨਮਸਕਾਰ ਅੱਜ ਨਵੇਂ, ਅੱਜ ਬਾਰ੍ਹਵਾਂ ਵੀ ਨਵੇਂ ਨਮਸਕਾਰ ਕਰਦਾ ਆਪ ਜੀ ਨੂੰ।
ਨਮਸਤੰ ਸੋ ਬਨਮੇ।
ਸਬਾਨਵੇਂ ਨਮਸਕਾਰ ਸਬਾਨਵੇਂ ਸੰਸਾਰ ਰੂਪੀ ਬਗੀਚੇ ਵਿੱਚ ਸਬਾਨਵੇਂ ਪਾਠ ਇਕੱਠਾ ਹੈ। ਨਮਸਕਾਰ ਸਬਾਨਵੇਂ ਸੰਸਾਰ ਰੂਪੀ ਬਗੀਚੇ ਵਿੱਚ ਆਪ ਹੈ ਤੇ ਫਿਰ ਪਾੜੇ ਨਮਸਤੰ।
ਨਮਸਤੰ ਸੁਬਨਮੇ।
ਨਮਸਤੰ ਸੋ ਬਾਨਵੇਂ ਸੋ ਉਹ ਜੋ ਤਤਪਦ ਦਾ ਲੱਖ ਅਰਥ ਰੂਪ ਹੈ, ਉਹ ਬਨ ਸੰਸਾਰ ਰੂਪੀ ਜੰਗਲ ਵਿੱਚ, ਪਹਿਲਾਂ ਬਗੀਚਾ ਲਾਉਣਾ, ਦੂਜਾ ਜੰਗਲ ਦਾ ਅਰਥ ਲਾਉਣਾ, ਮੇ ਨਾਮ ਵਿੱਚ ਦਾ, ਤੂੰ ਸਾਰਿਆਂ ਦੇ ਵਿੱਚ ਆਪ ਆ, ਨਮਸਕਾਰ ਹੈ। ਫੇਰ ਪੜ੍ਹੇ
ਨਮਸਤੰ ਸੁਬਨਮੇ।
ਨਮਸਤੰ ਸੋ ਬਾਨਵੇਂ ਸਾਧ ਸੰਗਤ ਰੂਪੀ ਜਿਹੜਾ ਬਗੀਚਾ ਹੈ, ਇਹਦੇ ਵਿੱਚ ਸੱਚੇ ਪਾਤਸ਼ਾਹ ਜੀ ਜਗਿਆਸੂਆਂ ਰੂਪੀ ਫੁੱਲਾਂ ਦੇ ਵਿੱਚ ਭਗਤੀ ਰੂਪ ਸੁਗੰਧੀ ਭਰਨ ਵਾਲਾ ਵੀ ਤੂੰ ਆਪ ਹੈ, ਤੈਨੂੰ ਨਮਸਕਾਰ ਹੈ। ਫੇਰ ਪੜ੍ਹਦੇ
ਨਮਸਤੰ ਸੋ ਬਨਮੇ।
ਨਮਸਤੰ ਸੋ ਬਾਨਵੇਂ ਸਬਾਨਵੇਂ ਨਾਮ ਬਗੀਚੇ ਦਾ, ਬਾਨਾ ਬਗੀਚੇ ਦਾ, ਬਗੀਚਾ ਕਿਹੜਾ? ਅੰਤঃਕਰਨ, ਅੰਤঃਕਰਨ ਰੂਪੀ ਬਗੀਚੇ ਦੇ ਵਿੱਚ ਭਗਤੀ ਰੂਪ ਸੁਗੰਧੀ ਦੇ ਦੇਣ ਵਾਲਾ ਵੀ ਤੂੰ ਆਪ ਹੀ ਹੈ, ਨਮਸਕਾਰ ਹੈ।
ਨਮੋ ਸਰਬ ਗਉਨੇ।
ਨਮਸਕਾਰ ਸਾਰਿਆਂ ਵਿੱਚ ਗਾਉਣੇ ਵਿਚਰਨ ਵਾਲਾ ਤੂੰ ਆਪ।
ਨਮੋ ਸਰਬ ਭਉਨੇ।
ਨਮਸਕਾਰ ਸੱਚੇ ਪਾਤਸ਼ਾਹ ਸਾਰਿਆਂ ਦੇ ਵਿੱਚ ਭਾਉਣੇ ਘਰ ਰੂਪ ਹੈ।
ਨਮੋ ਸਰਬ ਰੰਗੇ।
ਨਮਸਕਾਰ ਸਾਰਿਆਂ ਰੰਗਾਂ ਵਿੱਚ ਹੈ।
ਨਮੋ ਸਰਬ ਭੰਗੇ।
ਨਮਸਕਾਰ ਸਾਰਿਆਂ ਭੱਜੇ ਨਾਲ ਨਾਸ ਕਰਨ ਵਾਲਾ ਹੈ।
ਨਮੋ ਕਾਲ ਕਾਲੇ।
ਨਮਸਕਾਰ ਕਾਲ ਦਾ ਵੀ ਕਾਲ ਰੂਪ ਹੈ, ਕਾਲਨ ਕੋ ਕਾਲ ਮਹਾ ਕਾਲਨ ਕੋ ਕਾਲ ਹੈ।
ਨਮਸਤਸਤ ਦਿਆਲੇ।
ਨਮਸਕਾਰ ਹੈ ਦਿਆਲੇ ਦਿਆਲੂ ਸਰੂਪ।
ਨਮਸਤੰ ਅਬਰਨੇ।
ਨਮਸਕਾਰ ਹੈ ਵਰਨੇ ਵਰਨਾਂ ਤੋਂ ਕਥਨ ਤੋਂ ਰੰਗਾਂ ਤੋਂ ਰਹਿਤ ਹੈ।
ਨਮਸਤੰ ਅਮਰਨੇ।
ਨਮਸਕਾਰ ਹੈ ਮਰਨ ਤੋਂ ਵੀ ਰਹਿਤ ਹੈ।
ਨਮਸਤੰ ਜਰਾਰੰ।
ਨਮਸਤੰ ਜਰਾਰੰ ਵਡੇਪੇ ਤੋਂ ਰਹਿਤ ਹੈ। ਜਰ ਆਰੰ ਜਿਹੜਾ ਅਰ ਵੈਰੀ ਹੈ ਨਾ, ਜਰ ਵਡੇਪਾ, ਇਹਦਾ ਵੀ ਤੂੰ ਵੈਰ ਵੈਰੀ ਹੈ, ਵਡੇਪੇ ਨੂੰ ਵੀ ਨਾਸ਼ ਕਰ ਦੇਣ ਵਾਲਾ ਹੈ। ਐਸਾ ਪਰਮੇਸ਼ਰ ਤੈਨੂੰ ਨਮਸਕਾਰ ਹੈ।
ਨਮਸਤੰ ਕਿਰਤਾਰੰ।
ਨਮਸਤੰ ਕਰਤਾਰੰ, ਕਿਰਤ ਜਿਹੜਾ ਕੀਤਾ ਸੰਸਾਰ, ਇਹਦਾ ਆਰੰਗ ਤੂੰ ਵੈਰੀ ਹੈ, ਸਾਰਿਆਂ ਨੂੰ ਮਾਰਨ ਵਾਲਾ, ਤੈਨੂੰ ਨਮਸਕਾਰ ਹੈ। ਤੇ ਕਿਰਤਾਰੰ ਪੈਦਾ ਕਰਨ ਵਾਲਾ ਸੰਸਾਰ ਨੂੰ ਤੈਨੂੰ ਨਮਸਕਾਰ ਹੈ।
ਨਮੋ ਸਰਬ ਧੰਦੇ।
ਸਾਰੇ ਧੰਦੇ ਕਰਾਉਣ ਵਾਲਾ ਤੂੰ ਆਪ, ਨਮਸਕਾਰ ਹੈ।
ਨਮੋਸਤ ਅਬੰਦੇ।
ਤੇ ਨਮੋਸਤ ਨਮਸਕਾਰ ਹੈ। ਹਾਂਜੀ,
ਨਮੋਸਤ ਅਬੰਦੇ।
ਨਮੋਸਤ ਨਮੋਸਤ ਨਮਸਕਾਰ ਹੈ। ਅਬੰਦੇ ਬੰਧਨਾਂ ਤੋਂ ਰਹਿਤ ਹੈ, ਬੰਦੇ ਪੀੜਾ ਤੋਂ ਰਹਿਤ ਹੈ ਤੇ ਬਾਅਦ ਨਾਸ ਦਾ ਨਾਮ ਹੁੰਦਾ ਹੈ, ਨਾਸ ਹੋਣ ਤੋਂ ਰਹਿਤ ਨਮਸਕਾਰ ਹੈ। ਜਾ ਕੇ ਰਮਾ ਸਿੰਘ ਜੀ।
ਨਮਸਤੰ ਨਿਰਸਾਕੇ।
ਸਾਕਿਆਂ ਤੋਂ ਪੁਆੜਿਆਂ ਤੋਂ ਵੀ ਰਹਿਤ ਹੈ, ਤੈਨੂੰ ਪੁਆੜਾ ਵੀ ਕੋਈ ਨਹੀਂ, ਤੇ ਸਾਕੇ ਝਗੜਿਆਂ ਤੋਂ ਵੀ ਰਹਿਤ ਹੈ ਤੇ ਸਾਕਾਂ ਤੋਂ ਵੀ ਰਹਿਤ ਹੈ, ਸੋ ਤੇਰਾ ਸਾਕ ਰਿਸ਼ਤੇਦਾਰ ਵੀ ਕੋਈ ਨਹੀਂ। ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਿਰਬਾਕੇ।
ਨਿਰਬਾਕੇ ਖੌਫ ਤੋਂ ਰਹਿਤ ਹੈ, ਬਾਕ ਨਾ ਫਾਰਸੀ ਖੌਫ ਦਾ ਹੁੰਦਾ ਹੈ, ਡਰ ਤੋਂ ਰਹਿਤ ਹੈ, ਸੱਚੇ ਪਾਤਸ਼ਾਹ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਰਹੀਮੇ।
ਰਹੀਮੇ ਅਰਬੀ ਦਾ ਅੱਖਰ ਹੈ, ਰਹਿਮ ਦੇ ਲੈ ਤੂੰ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਕਰੀਮੇ।
ਕਰੀਮ ਫਾਰਸੀ ਦਾ ਅੱਖਰ ਹੈ, ਬਖਸ਼ਿਸ਼ ਕਰਨ ਵਾਲਾ ਨਮਸਕਾਰ ਹੈ ਆਪ ਜੀ ਨੂੰ।
ਨਮਸਤੰ ਨਮਸਤੰ ਅਨੰਤੇ।
ਕਰੀ ਅਨੰਤੇ ਅੰਤ ਤੋਂ ਰਹਿਤ ਨਮਸਕਾਰ ਹੈ ਆਪ ਜੀ ਨੂੰ। ਅਨ ਅੰਤੇ ਅਨ ਦੁਬਦਾ ਵੀ ਅੰਤ, ਦੁਬਦਾ ਦਾ ਵੀ ਅੰਤ ਅੰਤ ਕਰ ਦੇਣ ਵਾਲਾ ਤੇ ਮਹੰਤੇ ਵੱਡਾ ਹੈ, ਮਹੱਤ ਪੂਜ ਮਹੰਤੇ ਪੂਜਨੀਕ ਹੈ ਤੇ ਮਹੱਤ ਵੱਡਾ ਹੈ, ਨਮਸਕਾਰ ਹੈ।
ਨਮਸਤੰ ਮਹੰਤੇ।
ਤੇ ਮਹੀ ਅੰਤੇ ਧਰਤੀ ਦਾ ਵੀ ਅੰਤ ਕਰ ਦੇਣ ਵਾਲਾ ਨਮਸਕਾਰ ਹੈ ਆਪ ਜੀ ਨੂੰ।
ਨਮਸਤਸਤ ਰਾਗੇ।
ਨਮਸਤ ਨਮਸਤ ਨਮਸਕਾਰ ਆਸਤ ਹੈ। ਹੇ ਰਾਗੇ ਪ੍ਰੇਮ ਦੇਣ ਵਾਲੇ ਪਰਮੇਸ਼ਰ,
ਨਮਸਤੰ ਸੁਹਾਗੇ।
ਸੁਹਾਗੇ ਆਨੰਦ ਦੇਣ ਵਾਲਾ ਨਮਸਕਾਰ ਹੈ ਆਪ ਜੀ ਨੂੰ।
ਨਮੋ ਸਰਬ ਸੋਖੰ।
ਸੋ ਨਮੋ ਸਾਰਿਆਂ ਨੂੰ, ਨਮੋ ਸਰਬ ਸੁਕਾਉਣ ਵਾਲਾ ਵੀ ਤੂੰ ਆਪ, ਨਮਸਕਾਰ ਹੈ ਆਪ ਜੀ ਨੂੰ।
ਸੋਖੰ। ਨਮੋ ਸਰਬ ਪੋਖੰ।
ਸਾਰਿਆਂ ਦੀ ਪਾਲਣਾ ਕਰਨ ਵਾਲਾ ਭਰਨ ਵਾਲਾ ਵੀ ਆਪ ਨਮਸਕਾਰ ਹੈ।
ਨਮੋ ਸਰਬ ਕਰਤਾ।
ਸਾਰਿਆਂ ਨੂੰ ਕਰਨ ਵਾਲਾ ਨਮਸਕਾਰ ਹੈ।
ਨਮੋ ਸਰਬ ਹਰਤਾ।
ਸਾਰਿਆਂ ਨੂੰ ਹਰਤਾ ਖੋਹ ਲੈਣ ਵਾਲਾ ਨਾਸ਼ ਕਰਨ ਵਾਲਾ ਵੀ ਆਪ ਨਮਸਕਾਰ ਹੈ।
ਨਮੋ ਜੋਗ ਜੋਗੇ।
ਜੋਗੀਆਂ 'ਚ ਜੁੜਿਆ ਨਮਸਕਾਰ ਹੈ।
ਨਮੋ ਭੋਗ ਭੋਗੇ।
ਸਾਰੇ ਭੋਗੀਆਂ ਦੇ ਭੋਗ ਪਾਉਣ ਵਾਲਾ ਨਮਸਕਾਰ ਹੈ।
ਨਮੋ ਸਰਬ ਦਿਆਲੇ।
ਸਾਰਿਆਂ ਤੇ ਦਿਆਲੂ ਆਪ ਜੀ ਨੂੰ ਨਮਸਕਾਰ ਹੈ।
ਨਮੋ ਸਰਬ ਪਾਲੇ।
ਸਾਰਿਆਂ ਦੀ ਪਾਲਣਾ ਕਰਨ ਵਾਲਾ ਆਪ ਜੀ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।